ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸ਼ਲਗਮ ਮਟਰ ਦੀ ਸਬਜ਼ੀ ਬਣਾਉਣੀ ਸਿੱਖਾਂਗੇ। ਤਾਂ ਇਸ ਲਈ ਮੈਂ ਅੱਧਾ ਕਿਲੋ ਸ਼ਲਗਮ ਤੇ ਪਾਈਆ ਕੁ ਮਟਰ ਲੈ ਲਏ ਹੈ। ਤੇ ਇੱਧਰ ਮੈਂ ਮਸਾਲਾ ਬਣਾਉਣ ਲਈ ਸਮਾਨ ਲਿੱਤਾ ਹੋਇਆ ਹੈ। ਦੋ ਕੁ ਪਿਆਜ਼ ਹੈ ਇਹ, ਇੱਕ ਹਰੀ ਮਿਰਚ, ਇੱਕ ਟਮਾਟਰ ਤੇ ਇਹ ਹੈਗਾ ਲਸਣ ਜੀ, ਹਰਾ ਲਸਣ, ਇਹ ਗਿੱਲੀ ਹਲਦੀ, ਇਹ ਅਦਰਕ। ਤਾਂ ਆਪਾਂ ਅੱਜ ਆਪਾਂ ਗਿੱਲੀ ਹਲਦੀ ਨਾਲ ਇਹ ਸਬਜ਼ੀ ਬਣਾਉਣੀ ਸਿੱਖਾਂਗੇ ਸ਼ਲਗਮ ਤੇ ਮਟਰ ਦੀ। ਤਾਂ ਆਪਾਂ ਸਭ ਤੋਂ ਪਹਿਲਾਂ ਇਹਨਾਂ ਸਾਰੀ ਚੀਜ਼ਾਂ ਨੂੰ ਗ੍ਰਾਈਂਡ ਕਰ ਲਾਂਗੇ। ਆਹ ਆਪਾਂ ਬਲੈਂਡਰ ਵਿੱਚ ਸਾਰਾ ਸਮਾਨ ਪਾ ਲਿਆ। ਆਪਾਂ ਇਸ ਦੇ ਉੱਪਰ ਰੱਖ ਕੇ, ਹਾਂਜੀ, ਤੇ ਆਹ ਤੇ ਰੱਖ ਕੇ ਆਪਾਂ ਇਹਨੂੰ ਆਹ ਦੇਖੋ ਜੀ, ਆਪਾਂ ਇਹ ਪੀਸ ਲਿਆ ਚੰਗੀ ਤਰ੍ਹਾਂ। ਇਹ ਸਾਰਾ ਆਪਾਂ ਇਕੱਠਾ ਹੀ ਪੀਸ ਲਿਆ। ਹੁਣ ਆਪਾਂ ਕੁੱਕਰ ਵਿੱਚ ਤੇਲ ਪਾਵਾਂਗੇ। ਕੁੱਕਰ ਗਰਮ ਹੋ ਗਿਆ। ਇਸ ਵਿੱਚ ਆਪਾਂ ਤੇਲ ਪਾਵਾਂਗੇ, ਲਗਭਗ ਅੱਧੀ ਕੁ ਕੜਛੀ ਤੇਲ ਪਾਵਾਂਗੇ। ਮੈਂ ਜ਼ਿਆਦਾ ਤੇਲ ਯੂਜ਼ ਨਹੀਂ ਕਰਦੀ, ਕਿਉਂਕਿ ਤੇਲ ਜਿੰਨਾ ਕੁ ਲੋੜ ਹੁੰਦਾ ਉਨਾ ਕੁ ਆਪਾਂ ਨੂੰ ਖਾਣਾ ਚਾਹੀਦਾ। ਇਹ ਹੁਣ ਗਰਮ ਹੋਏਗਾ। ਹੁਣ ਆਪਾਂ ਇਸ ਵਿੱਚ ਸਭ ਤੋਂ ਪਹਿਲਾਂ ਜੀਰਾ ਐਡ ਕਰਾਂਗੇ। ਇਸ ਟਾਈਮ ਤੇ ਆਪਾਂ ਨੂੰ ਅੱਗ ਘੱਟ ਕਰ ਲੈਣੀ ਹੈ, ਕਿਉਂਕਿ ਆਪਾਂ ਬਾਕੀ ਮਸਾਲੇ ਪਾਣੇ ਇਸ ਵਿੱਚ ਜੋ ਪੀਸੇ ਹੋਏ ਸੀ। ਆਪਾਂ ਸਾਰਾ ਜੋ ਪੀਸਿਆ ਹੋਇਆ ਇਹਦੇ ਵਿੱਚ ਪਾ ਲੈਣਾ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਲਈ ਭੁੰਨਾਂਗੇ, ਹੌਲੀ ਹੌਲੀ ਇਹ ਭੁੱਜੇਗਾ। ਇਹ ਜੀ ਆਪਾਂ ਹੁਣ ਥੋੜ੍ਹਾ ਜਿਹਾ ਆਪਣਾ ਮਸਾਲਾ ਭੁੱਜ ਗਿਆ। ਹੁਣ ਆਪਾਂ ਇਸ ਵਿੱਚ ਨਮਕ ਮਿਰਚ ਵਗੈਰਾ ਐਡ ਕਰ ਦਾਂਗੇ। ਤਾਂ ਇੰਨੀ ਕੁ ਸਬਜ਼ੀ ਵਿੱਚ ਇੰਨਾ ਕੁ ਆਪਾਂ ਨਮਕ ਐਡ ਕੀਤਾ, ਥੋੜ੍ਹਾ ਜਿਹਾ ਹੋਰ ਕਰ ਸਕਦੇ ਹਾਂ। ਬਿਲਕੁਲ ਥੋੜ੍ਹੀ ਜਿਹੀ ਮਿਰਚ, ਕਿਉਂਕਿ ਇਹ ਬਹੁਤ ਕੌੜੀ ਮਿਰਚ ਹੈ। ਜੇ ਹਰੀ ਪਾਈ ਹੋਈ ਹੈ ਤਾਂ ਫਿਰ ਆਪਾਂ ਇਸ ਦਾ ਪ੍ਰਯੋਗ ਮਰਜ਼ੀ ਨਾਲ ਕਰਨਾ ਹੈ, ਜਿੰਨਾ ਕੁ ਤੁਹਾਨੂੰ ਸਵਾਦ ਅਨੁਸਾਰ। ਹਲਦੀ ਕਿਉਂ ਨਹੀਂ ਪਾਣੀ, ਉਸ ਮੁਤਾਬਕ ਆਦਤ ਮੁਤਾਬਕ ਮੈਂ ਚੱਕ ਲਈ ਹੈ, ਪਰ ਹਲਦੀ ਆਪਾਂ ਗਿੱਲੀ ਪਾ ਚੁੱਕੇ ਹਾਂ ਤਾਂ ਨਹੀਂ ਪਾਵਾਂਗੇ। ਧਨੀਆ ਪਾਊਡਰ, ਮਸਾਲਾ ਇਹ ਆਪਾਂ ਪਾ ਕੇ ਹਿਲਾਵਾਂਗੇ ਤੇ ਇਸ ਲਈ ਵੀ ਪਾਵਾਂਗੇ। ਆ ਹੁਣ ਥੋੜ੍ਹਾ ਜਿਹਾ ਇਸ ਟਾਈਮ ਆਪਾਂ ਅੱਧੀ ਕੁ ਕੜਛੀ ਪਾਣੀ ਪਾ ਦਾਂਗੇ, ਜਿਸ ਨਾਲ ਕਿ ਮਸਾਲਾ ਨਾ ਮੱਚੇ। ਤੇ ਆਪਾਂ ਇਹਨੂੰ ਹੁਣ ਦੋ ਚਾਰ ਮਿੰਟ ਆਪਾਂ ਹੋਰ ਭੁੰਨਾਂਗੇ। ਆ ਹੁਣ ਜੀ ਥੋੜ੍ਹੀ ਜਿਹੀ ਮੇਥੀ ਆਪਾਂ ਸੁੱਕੀ ਇਹ ਵੀ ਪਾ ਦੇਣੀ ਹੈ ਇਸ ਵਕਤ। ਇਸ ਨਾਲ ਸਬਜ਼ੀ ਦਾ ਫਲੇਵਰ ਹੋਰ ਵੀ ਬਹੁਤ ਸਵਾਦ ਆਉਂਦਾ ਹੈ। ਮਸਾਲਾ ਆਪਣਾ ਭੁੰਨਿਆ ਗਿਆ ਲਗਭਗ, ਤੇ ਹੁਣ ਆਪਾਂ ਇਸ ਵਿੱਚ ਸਬਜ਼ੀ ਐਡ ਕਰਾਂਗੇ।
ਸ਼ਲਗਮ ਤੇ ਮਟਰ ਆਪਾਂ ਦੋਨੇ ਐਡ ਕਰ ਦੇਣੇ ਆ। ਹੁਣ ਆਪਾਂ ਇਹਨੂੰ ਮਿਕਸ ਕਰ ਦੇਣਾ, ਕਿਉਂਕਿ ਸ਼ਲਗਮਾਂ ਵਿੱਚੋਂ ਵੀ ਪਾਣੀ ਨਿਕਲੇਗਾ, ਇਸ ਲਈ ਆਪਾਂ ਇਸ 'ਚ ਜ਼ਿਆਦਾ ਪਾਣੀ ਨਹੀਂ ਪਾਣਾ, ਸਿਰਫ ਅੱਧੀ ਕੁ ਕੜਛੀ ਪਾਵਾਂਗੇ ਬਸ। ਇਸ ਨਾਲ ਚਲੋ ਥੱਲੇ ਲੱਗਣ ਦਾ ਚਾਂਸ ਨਹੀਂ ਹੁੰਦਾ, ਤੇ ਜੇ ਪਾਣੀ ਵੱਧ ਵੀ ਜਾਏਗਾ ਬਾਅਦ 'ਚ ਆਪਾਂ ਤੁਹਾਨੂੰ ਬਾਅਦ 'ਚ ਸੁਕਾ ਸਕਦੇ ਹਾਂ। ਆਪਾਂ ਮਿਕਸ ਕਰਕੇ ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ ਤੇ ਦੋ ਸੀਟੀਆਂ ਆਉਣ ਤੱਕ ਆਪਾਂ ਇਹਨੂੰ ਪਕਾਉਣਾ। ਆਹ ਦੇਖੋ ਜੀ, ਆਹ ਦੂਜੀ ਸੀਟੀ ਵੱਜ ਗਈ ਹੈ। ਹੁਣ ਆਪਾਂ ਇਹਨੂੰ ਬੰਦ ਕਰ ਦਿਆਂਗੇ। ਗੈਸ ਬੰਦ ਕਰਕੇ ਆਪਾਂ ਇਹਨੂੰ ਖੋਲ੍ਹਣਾ ਨਹੀਂ ਹੈ ਨਾਲ ਦੀ ਨਾਲ। ਆਪਣੇ ਆਪ ਜਦੋਂ ਇਹਦੀ ਸਟੀਮ ਨਿਕਲ ਜੇਗੀ ਚਾਰ ਪੰਜ ਮਿੰਟ ਵਿੱਚ, ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹਾਂਗੇ ਤੇ ਦੇਖਾਂਗੇ। ਜੇ ਪਾਣੀ ਹੋਇਆ ਤਾਂ ਆਪਾਂ ਉਹਨੂੰ ਗੈਸ ਚਲਾ ਕੇ ਉਹਨੂੰ ਇਵੈਪੋਰੇਟ ਕਰ ਦਾਂਗੇ, ਅਦਰਵਾਈਜ਼ ਸਬਜ਼ੀ ਆਪਣੀ ਬਣ ਜਾਏਗੀ। ਹਾਂਜੀ, ਭਾਫ ਨਿਕਲ ਚੁੱਕੀ ਹੈ। ਹੁਣ ਆਪਾਂ ਇਹਨੂੰ ਖੋਲ੍ਹਾਂਗੇ, ਆਪਾਂ ਦੇਖਾਂਗੇ ਇਸ ਵਿੱਚ ਪਾਣੀ ਹੈ ਕਾਫੀ। ਆਪਾਂ ਕਿਉਂਕਿ ਇਹਨੂੰ ਰਸ ਮਿੱਸਾ ਜਿਹਾ ਬਣਾਉਣਾ ਹੈ, ਜ਼ਿਆਦਾ ਪਾਣੀ ਨਹੀਂ ਰੱਖਣਾ, ਤਾਂ ਆਪਾਂ ਗੈਸ ਔਨ ਕਰ ਦਿਆਂਗੇ। ਫੁੱਲ ਗੈਸ 'ਤੇ ਆਪਾਂ ਇਸਦਾ ਪਾਣੀ ਇਵੈਪੋਰੇਟ ਕਰਨਾ ਹੈ, ਕਿਉਂਕਿ ਸਬਜ਼ੀ ਤਾਂ ਇਹ ਪੱਕ ਚੁੱਕੀ ਹੈ ਬਿਲਕੁਲ। ਦੋ ਸੀਟੀਆਂ 'ਚ ਇਹ ਬਹੁਤ ਸੋਹਣੀ ਪੱਕ ਜਾਂਦੀ ਹੈ। ਅਤੇ ਆਪਾਂ ਚਾਹੀਏ ਤਾਂ ਪਾਣੀ ਆਪਾਂ ਕੜਛੀ ਦੀ ਬਜਾਏ, ਅੱਧੀ ਕੜਛੀ ਦੀ ਵੀ ਬਜਾਏ ਬਿਲਕੁਲ ਚਮਚਾ ਕੁ ਵੀ ਪਾ ਸਕਦੇ ਹਾਂ। ਅਤੇ ਚਾਹੀਏ ਤਾਂ ਆਪਾਂ ਜ਼ਿਆਦਾ ਪਾ ਕੇ, ਅਗਰ ਰਸ ਜ਼ਿਆਦਾ ਤਰੀ ਵਾਲੀ ਖਾਣੀ ਚਾਹੁੰਦੇ ਹਾਂ ਆਪਾਂ, ਤਾਂ ਫਿਰ ਆਪਾਂ ਇੰਨਾ ਕਰ ਕਰ ਸਕਦੇ ਹਾਂ। ਤਾਂ ਆਪਾਂ ਥੋੜ੍ਹਾ ਜਿਹਾ ਸੁਕਾਉਣਾ, ਜਸਟ ਦੋ ਦੋ ਕੁ ਮਿੰਟ ਲੱਗਣਗੇ ਇਹਦੇ ਸੁੱਕਣ 'ਤੇ, ਸੁੱਕ ਰਹੀ ਹੈ। ਆਹ ਦੇਖੋ ਜੀ, ਆਪਾਂ ਰਸ ਮਿੱਸੀ ਸਬਜ਼ੀ ਰਹਿ ਗਈ। ਆਪਾਂ ਦੋ ਕੁ ਮਿੰਟ ਹੀ ਇਸ ਨੂੰ ਰੱਖਿਆ ਅਤੇ ਆਪਣੀ ਇਹ ਸਬਜ਼ੀ ਬਹੁਤ ਸੋਹਣੀ ਤਿਆਰ ਹੋ ਗਈ ਹੈ। ਤਰੀ ਤੁਹਾਡੀ ਮਰਜ਼ੀ ਹੈ, ਬਿਲਕੁਲ ਸੁੱਕੀ ਕਰਨੀ ਚਾਹੁੰਦੇ ਤੁਸੀਂ ਫਿਰ ਕੜਛੀ ਵੀ ਪਾਣੀ ਨਾ ਪਾਓ, ਅਤੇ ਅਗਰ ਤੁਸੀਂ ਥੋੜ੍ਹੀ ਰੱਖਣਾ ਚਾਹੁੰਦੇ ਹੋ ਤਰੀ ਤਾਂ ਫਿਰ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਇਸ ਟਾਈਮ 'ਤੇ ਇਹਨੂੰ ਬੰਦ ਕਰ ਦਾਂਗੇ ਅਤੇ ਇਸ ਦੇ ਉੱਪਰ ਆਪਾਂ ਧਨੀਆ ਪਾ ਦਾਂਗੇ ਅਤੇ ਮਿਕਸ ਕਰਕੇ ਸਬਜ਼ੀ ਆਪਣੀ ਬਿਲਕੁਲ ਰੈਡੀ ਹੈ ਜੀ। ਅਤੇ ਬਹੁਤ ਸਵਾਦ ਸਬਜ਼ੀ ਹੁੰਦੀ ਇਹ, ਬਹੁਤ ਹੈਲਦੀ ਹੈ, ਕਿਉਂਕਿ ਸ਼ਲਗਮ ਦੇ ਬਹੁਤ ਜ਼ਿਆਦਾ ਫਾਇਦੇ ਹਨ। ਤਾਂ ਆਪਾਂ ਨੇ ਸਬਜ਼ੀ ਜ਼ਰੂਰ ਖਾਣੀ ਹੈ। ਮਟਰਾਂ ਨਾਲ ਇਸ ਵਿੱਚ ਹੋਰ ਐਡ ਔਨ ਹੋ ਜਾਂਦਾ ਫਲੇਵਰ, ਅਤੇ ਜਿਸ ਤਰੀਕੇ ਨਾਲ ਆਪਾਂ ਬਣਾਈ ਹੈ ਗਿੱਲੀ ਹਲਦੀ ਪਾ ਕੇ, ਉਸ ਨਾਲ ਇਹ ਹੋਰ ਜ਼ਿਆਦਾ ਸਵਾਦ ਲੱਗਦੀ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਸਤਿ ਸ਼੍ਰੀ ਅਕਾਲ ਜੀ।